ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਰਾਤ ਦੇ ਵੱਜ ਗਏ ਨੌ ਤੇ ਹੁਣ ਆਪਾਂ ਤੁਹਾਡੇ ਨਾਲ ਗੱਲਬਾਤ ਸ਼ੁਰੂ ਕਰਦੇ ਹਾਂ। ਤੇ ਮੌਸਮ ਬਹੁਤ ਜ਼ਿਆਦਾ ਗਰਮ ਹੋ ਗਿਆ, ਗਰਮੀ ਬਹੁਤ ਜ਼ਿਆਦਾ ਹੈਗੀ ਹੈ। ਤੇ ਚਲੋ ਕੰਮ ਤਾਂ ਮੁੱਕਦੇ ਨਹੀਂ ਹੈਗੇ, ਕੰਮ ਤਾਂ ਆਪਾਂ ਨੂੰ ਕਰਨੇ ਹੀ ਪੈਣੇ ਆ, ਗਰਮੀ ਹੋਵੇ ਸਰਦੀ ਹੋਵੇ, ਹਨਾ, ਇਹ ਤਾਂ ਚੱਲਦਾ ਹੀ ਰਹਿਣਾ ਕੰਮ। ਤੇ ਬਾਕੀ ਜਿਹੜਾ ਤੁਹਾਡਾ ਪਿਆਰ ਹੈਗਾ ਨਾ, ਉਹ ਭਰ ਭਰ ਕੇ ਮਿਲ ਰਿਹਾ। ਗੱਲਾਂ ਬਾਤਾਂ ਤੁਹਾਡੀਆਂ ਇੰਨੀਆਂ ਸੋਹਣੀਆਂ, ਹਨਾ, ਤੁਹਾਡੀਆਂ ਬਹੁਤ ਸਾਰੀਆਂ ਪ੍ਰੋਬਲਮਸ ਵੀ ਨੇ ਨਾਲ, ਹਨਾ। ਤੁਹਾਡਾ ਸਾਰਾ ਦਿਨ ਮੇਰੇ ਨਾਲ WhatsApp ਤੇ ਮੈਸੇਜ ਵਗੈਰਾ ਆਉਂਦੇ ਰਹਿੰਦੇ ਨੇ ਕਈ ਵਾਰੀ, ਕਿਉਂਕਿ ਮੈਂ ਡਿਊਟੀ ਤੇ ਜਾਂਦੀ, ਤੁਹਾਨੂੰ ਸਭ ਨੂੰ ਪਤਾ ਹੈ। ਤੇ ਡਿਊਟੀ ਤੇ ਹੋਣ ਕਰਕੇ ਬਹੁਤ ਵਾਰੀ ਹੁੰਦਾ ਮੇਰੇ ਤੋਂ ਜਵਾਬ ਉਸ ਟਾਈਮ ਨਹੀਂ ਦਿੱਤਾ ਜਾਂਦਾ। ਦੋ ਵਜੇ ਤੋਂ ਬਾਅਦ ਮੇਰੇ ਜਵਾਬ ਹੈ ਜਿਹੜੇ ਉਹ ਤੁਹਾਨੂੰ ਮਿਲ ਜਾਂਦੇ ਨੇ। ਤੇ ਇੰਨੀਆਂ ਕੁ ਸਾਰੀਆਂ ਪ੍ਰੋਬਲਮਸ ਨੇ। ਅੱਜ ਨਾ ਜੀ ਇੱਕ ਮੈਂ ਤੁਹਾਨੂੰ ਪਹਿਲਾਂ ਹੋਰ ਗੱਲ ਕਰਦੀ ਹਾਂ ਤੁਹਾਡੇ ਨਾਲ। ਕੁਐਸਚਨ ਆਨਸਰ ਵਲੌਗ ਹੈਗਾ ਆਪਣਾ ਅੱਜ ਇਹ, ਕਿਊ ਐਨ ਏ ਵਲੌਗ ਹੈ। ਤੁਹਾਡੇ ਸਵਾਲ ਹੋਣਗੇ ਤੇ ਮੇਰੇ ਜਵਾਬ ਹੋਣਗੇ, ਕਿਉਂਕਿ ਬੜੇ ਦਿਨਾਂ ਦੇ ਬਹੁਤ ਸਾਰੇ ਸਵਾਲ ਭੈਣਾਂ ਦੇ ਹੈਗੇ ਨੇ ਜਿਨ੍ਹਾਂ ਦੇ ਜਵਾਬ ਇਕੱਲੇ ਇਕੱਲੇ ਕਰਕੇ ਮੈਂ ਦਿੰਦੀ ਰਹਿੰਦੀ ਹਾਂ, ਜਿਹੜੀਆਂ WhatsApp ਵਗੈਰਾ ਤੇ ਪੁੱਛਦੀਆਂ ਨੇ ਭੈਣਾਂ ਜਾਂ ਕਮੈਂਟ ਕਰਦੀਆਂ ਨੇ। ਇੱਕ ਨਾ ਮੈਂ ਹੋਰ ਗੱਲ ਦੇਖੀ ਹੈ, ਤੁਸੀਂ ਭੈਣੇ ਕਮੈਂਟ ਕਰਦੇ ਹੋ YouTube ਤੇ ਜਿਹੜੀ ਆਪਣੀ ਵੀਡੀਓ ਆਉਂਦੀ ਹੈ ਉਹਦੇ ਤੇ, ਠੀਕ ਹੈ, ਤੁਸੀਂ ਕਮੈਂਟ ਕਰਕੇ ਛੱਡ ਦਿੰਦੇ ਹੋ। ਕਈ ਵਾਰੀ ਕੀ ਹੁੰਦਾ ਕਿ ਤੁਸੀਂ ਮਾਰਨਿੰਗ ਦਾ ਕਮੈਂਟ ਕੀਤਾ ਹੁੰਦਾ ਔਰ ਮੈਂ ਰਾਤ ਨੂੰ ਕਮੈਂਟ ਪੜ੍ਹਦੀ ਹਾਂ। ਉਹ ਕਮੈਂਟ ਜਦੋਂ ਮੈਂ ਪੜ੍ਹਦੀ ਹਾਂ, ਮੈਂ ਉਹਦਾ ਨਾਲ ਦੀ ਨਾਲ ਕੋਈ ਜਵਾਬ ਲਿਖ ਦਿੰਦੀ ਹਾਂ, ਪਰ ਤੁਸੀਂ ਦੁਬਾਰਾ ਉਹ ਕਮੈਂਟ ਹੈ ਜਿਹੜਾ ਆਪਣਾ ਰੀਡ ਨਹੀਂ ਕਰਦੇ, ਮੈਨੂੰ ਲੱਗਦਾ ਉਹ ਲਿਖ ਕੇ ਛੱਡ ਦਿੰਦੇ ਹੋ, ਇਸ ਕਰਕੇ ਤੁਸੀਂ ਬਾਰ-ਬਾਰ ਮੈਨੂੰ ਪੁੱਛਦੇ ਰਹਿੰਦੇ ਹੋ, ਠੀਕ ਹੈ ਜੀ। ਤੇ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦੀ ਹਾਂ, ਮੈਂ ਨਾ ਹਮੇਸ਼ਾ ਇਹ ਸੋਚਦੀ ਹੁੰਦੀ ਹਾਂ ਕਿ ਜਿਹੜੀਆਂ ਇਹ ਬਿਊਟੀ ਰਿਲੇਟਡ ਜੋ ਵੀ ਗੱਲਾਂ ਹੈਗੀਆਂ ਨੇ, ਹੈ ਨਾ, ਹਸਬੈਂਡ ਵਾਈਫ ਦੇ ਵਿੱਚ, ਉਹ ਮੈਨੂੰ ਲੱਗਦਾ ਵਿਆਹ ਤੋਂ ਪਹਿਲਾਂ ਹੀ ਮੈਟਰ ਕਰਦੀਆਂ ਨੇ। ਜਦੋਂ ਮੈਰਿਜ ਹੋ ਜਾਂਦੀ ਹੈ, ਮੈਨੂੰ ਲੱਗਦਾ ਹੁੰਦਾ ਕਿ ਉਹ ਮੈਰਿਜ ਤੋਂ ਬਾਅਦ ਇਹ ਗੱਲਾਂ ਮੈਟਰ ਕਰਦੀਆਂ ਨਹੀਂ। ਕੋਈ ਲੰਬਾ ਹੈ, ਕੋਈ ਮਧਰਾ ਹੈ, ਕੋਈ ਕਾਲਾ ਹੈ, ਕੋਈ ਗੋਰਾ ਹੈ, ਕੋਈ ਸੋਹਣਾ ਹੈ, ਕੋਈ ਨਹੀਂ ਸੋਹਣਾ, ਹਨਾ। ਹਸਬੈਂਡ ਵਾਈਫ ਦੇ ਵਿੱਚ ਮੈਨੂੰ ਲੱਗਦਾ ਇਹ ਗੱਲਾਂ ਫਿਰ ਬਾਅਦ ਚ ਮੈਟਰ ਕਰਨੋਂ ਹਟ ਜਾਂਦੀਆਂ ਨੇ। ਜਿੰਨਾ ਚਿਰ ਮੈਰਿਜ ਨਹੀਂ ਹੋਈ ਹੁੰਦੀ ਜਾਂ ਦੇਖਾ ਦਿਖਾਈ ਚੱਲਦੀ ਹੈ ਜਾਂ ਹੋਰ ਹੈ, ਹਨਾ, ਉਹ ਸਾਰੀਆਂ ਜਿਹੜੇ ਨੁਕਸ ਨੇ ਉਹ ਪਹਿਲਾਂ ਹੀ ਦਿਖਦੇ ਹੁੰਦੇ ਨੇ ਕਿ ਕੁੜੀ ਦਾ ਕੱਦ ਛੋਟਾ ਹੈ, ਕੁੜੀ ਐਵੇਂ ਹੈਗੀ ਹੈ, ਹਨਾ, ਪਹਿਲਾਂ। ਤੇ ਉਸ ਤੋਂ ਬਾਅਦ ਜਦੋਂ ਵਿਆਹ ਹੋ ਜਾਂਦਾ ਸਾਰਾ ਕੁਝ ਓਕੇ ਹੋ ਜਾਂਦਾ। ਪਰ ਅੱਜ ਇੱਕ ਕੇਸ ਇਹੋ ਜਿਹਾ ਆਇਆ ਕਿ ਉਹ ਲੇਡੀ ਰੋਣ ਲੱਗ ਗਈ। ਮੈਨੂੰ ਨਾ ਬੜਾ ਫੀਲ ਹੋਇਆ, ਬਹੁਤ ਜ਼ਿਆਦਾ ਫੀਲ ਹੋਇਆ ਕਿ ਉਹ ਰੋਣ ਲੱਗ ਗਈ। ਚਲੋ ਮੈਂ ਨਾਮ ਉਹਨਾਂ ਦਾ ਨਹੀਂ ਲੈਂਦੀ ਹੈਗੀ, ਚਲੋ ਮਤਲਬ ਕਿ ਇੱਦਾਂ ਹੈਗਾ ਕਦੀ ਕੋਈ ਆਪਾਂ ਨੂੰ ਕੋਈ ਪ੍ਰੋਬਲਮ ਆ ਗਈ, ਹੈ ਨਾ, ਤੁਹਾਡਾ ਫੇਸ ਕਾਲਾ ਹੋ ਗਿਆ, ਕੁਛ ਵੀ ਹੋ ਗਿਆ, ਹੈ ਨਾ, ਤੁਸੀਂ ਠੀਕ ਠਾਕ ਸੀ ਪਹਿਲਾਂ, ਮੈਰਿਜ ਹੋ ਗਈ, ਉਸ ਤੋਂ ਬਾਅਦ ਤੁਹਾਡਾ ਵਧੀਆ ਚੱਲ ਰਿਹਾ, ਕਿਸੇ ਪ੍ਰੋਬਲਮ ਕਰਕੇ ਨਾਲ ਨਾਲ ਨਾ ਜੀ ਮੈਨੂੰ ਮੈਸੇਜ ਦੇਖਣੇ ਪੈਂਦੇ ਨੇ। ਕੋਈ ਪ੍ਰੋਬਲਮ ਆ ਗਈ ਤੁਹਾਡੇ ਫੇਸ ਤੇ, ਉਹਦਾ ਇਫੈਕਟ ਆ ਗਿਆ, ਤੁਹਾਡਾ ਫੇਸ ਬਹੁਤ ਕਾਲਾ ਹੋ ਗਿਆ ਜਾਂ ਤੁਹਾਡੀ ਗਰਦਨ ਬਹੁਤ ਕਾਲੀ ਹੋ ਗਈ, ਹੈ ਨਾ, ਤੇ ਕੀ ਉਹਦੇ ਉਸ ਤੋਂ ਬਾਅਦ ਕੀ ਲੱਗਦਾ ਤੁਹਾਨੂੰ ਵੀ ਹਸਬੈਂਡ ਨੂੰ ਇਸ ਚੀਜ਼ ਨਾਲ ਕੋਈ ਫਰਕ ਪੈਂਦਾ? ਮੈਨੂੰ ਤਾਂ ਲੱਗਦਾ ਨਹੀਂ ਹੁੰਦਾ, ਪਤਾ ਨਹੀਂ ਵੀ ਸਾਡੇ ਕੋਈ ਪੈਂਦਾ ਨਹੀਂ ਸੀਗਾ ਤਾਂ ਕਰਕੇ, ਹੈ ਨਾ। ਤੇ ਉਹ ਲੇਡੀ ਨਾ ਅੱਜ ਰੋਣ ਲੱਗ ਗਈ ਜੀ, ਉਹ ਮੇਰਾ ਬੜਾ ਮਨ ਖਰਾਬ ਹੋਇਆ ਵੀ ਇਸ ਤਰ੍ਹਾਂ ਦੇ ਵੀ ਹਸਬੈਂਡ ਹੁੰਦੇ ਨੇ, ਵੀ ਮੇਰੇ ਹਸਬੈਂਡ ਮੈਨੂੰ ਬਹੁਤ ਤੰਗ ਕਰਦੇ ਨੇ, ਮੈਨੂੰ ਸਾਰਾ ਦਿਨ ਤਾਨੇ ਮਾਰਦੇ ਨੇ, ਹੈ ਨਾ। ਤੇ ਮੈਨੂੰ ਬੜਾ ਅਜੀਬੋ ਗਰੀਬ ਜਿਹੀ ਗੱਲ ਲੱਗੀ, ਮੈਨੂੰ ਲੱਗਦਾ ਨਹੀਂ ਹੁੰਦਾ। ਮੈਂ ਤਾਂ ਵੈਸੇ ਇਹ ਸੋਚਦੀ ਹੁੰਦੀ ਹਾਂ ਕਿ ਮੈਰਿਜ ਤੋਂ ਬਾਅਦ ਇਹ ਗੱਲਾਂ ਮੈਟਰ ਹੀ ਕਰਨੋਂ ਹਟ ਜਾਂਦੀਆਂ ਨੇ, ਪਰ ਅੱਜ ਮੈਨੂੰ ਲੱਗਿਆ ਕਿ ਇਹ ਗੱਲਾਂ ਅਜੇ ਵੀ ਮੈਟਰ ਕਰਦੀਆਂ ਨੇ, ਹੈ ਨਾ, ਮੈਰਿਜ ਤੋਂ ਬਾਅਦ ਵੀ ਮੈਟਰ ਕਰਦੀਆਂ ਨੇ ਇਹਦਾ ਮਤਲਬ। ਤੇ ਚਲੋ ਜੋ ਵੀ ਹੈ, ਮੇਰਾ ਮਨ ਖਰਾਬ ਹੋਇਆ ਉਹ ਵਿਚਾਰੀ ਭੈਣ ਨੇ ਜਦੋਂ ਫੋਨ ਤੇ ਰੋਣ ਲੱਗ ਗਈ ਵੀ ਮੈਨੂੰ ਕੋਈ ਦੱਸੋ ਜੀ, ਇਹਦਾ ਕੋਈ ਇਲਾਜ ਦੱਸੋ, ਤੇ ਮੇਰੇ ਹਸਬੈਂਡ ਮੈਨੂੰ ਸਾਰਾ ਦਿਨ ਤਾਨੇ ਮਾਰਦੇ ਰਹਿੰਦੇ ਨੇ, ਹੈ ਨਾ। ਤੇ ਬੜਾ ਬੁਰਾ ਲੱਗਿਆ ਅੱਜ ਮੈਨੂੰ ਬਹੁਤ ਜ਼ਿਆਦਾ। ਤੇ ਚਲੋ ਭਾਈ, ਹਰ ਇੱਕ ਦੀ ਲਾਈਫ ਦੀ ਆਪਣੀ ਪ੍ਰੋਬਲਮ ਹੈਗੀ ਹੈ, ਪਰ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ, ਹਨਾ। ਹਸਬੈਂਡ ਵਾਈਫ ਦੇ ਵਿੱਚ ਮੈਨੂੰ ਲੱਗਦਾ ਕੋਈ ਫੇਸ ਬਿਊਟੀ ਇਕੱਲੀ ਮੈਟਰ ਨਹੀਂ ਕਰਦੀ ਹੈਗੀ, ਹੋਰ ਬਹੁਤ ਸਾਰੀਆਂ ਸੁਭਾਅ, ਤੁਹਾਡੀ ਆਪਸ 'ਚ ਅੰਡਰਸਟੈਂਡਿੰਗ ਜਿਹੜੀ ਹੁੰਦੀ ਹੈ ਉਹ ਮੈਟਰ ਜ਼ਰੂਰ ਕਰਦੀ ਹੈਗੀ ਹੈ, ਹਨਾ। ਤੇ ਲਓ ਜੀ, ਉਸ ਤੋਂ ਬਾਅਦ ਆਪਣਾ ਕਿਉਂਕਿ ਅੱਜ ਕੁਐਸਚਨ ਆਨਸਰ ਵਲੌਗ ਹੈਗਾ, ਭੈਣਾਂ ਦੇ ਸਵਾਲ ਨੇ ਬਹੁਤ ਸਾਰੇ, ਤੁਹਾਡੇ ਸਵਾਲ ਹੋਣਗੇ ਤੇ ਮੇਰੇ ਜਵਾਬ ਹੋਣਗੇ ਅੱਜ। ਤੁਹਾਡੇ ਸਵਾਲ ਇਹ ਹੈਗੇ ਨੇ ਕਿ ਹੁਣੇ ਹੁਣੇ ਇੱਕ ਭੈਣ ਦਾ ਫਤਿਹਗੜ੍ਹ ਸਾਹਿਬ ਤੋਂ ਇੱਕ ਉਹਨਾਂ ਨੇ ਵੀਡੀਓ ਵੀ ਆਪਣੇ ਬੇਟੇ ਦੀ ਬਣਾ ਕੇ ਭੇਜੀ ਫੇਸ ਦੀ, ਬਹੁਤ ਸਾਰੀਆਂ ਪਿੰਪਲਸ, ਬਹੁਤ ਸਾਰੀਆਂ ਪਿੰਪਲਸ, ਵੱਡੀਆਂ ਵੱਡੀਆਂ, ਮੱਥਾ ਭਰਿਆ ਪਿਆ, ਉਹ ਚੀਜ਼ਾਂ ਭਰੀਆਂ ਪਈਆਂ ਨੇ। ਮਤਲਬ ਦੇਖ ਕੇ ਐਂ ਲੱਗਦਾ ਵੀ ਬੱਚੇ ਨੂੰ ਕਿੰਨਾ ਫੀਲ ਹੁੰਦਾ ਹੋਊਗਾ, ਔਖਾ ਹੁੰਦਾ ਹੋਊਗਾ, ਐਂ ਲੱਗਦਾ ਵੀ ਦੁਖਦਾ ਹੋਊਗਾ ਫੇਸ। ਜਿਸ ਤਰ੍ਹਾਂ ਦੀਆਂ ਉਹ ਬੇਟੇ ਦੇ ਵੱਡਾ ਜਵਾਨ ਹੈ, ਉਹਦੀ ਫਿੰਸੀਆਂ ਨੇ, ਐਂ ਲੱਗਦਾ ਵੀ ਫੇਸ ਤੇ ਹੱਥ ਨਹੀਂ ਲੱਗਦਾ ਹੋਣਾ ਔਰ ਦੁਖਦਾ ਹੋਊਗਾ। ਦੇਖੋ ਜੀ, ਜਿੰਨਾ ਵੀ ਦੇ ਵੀ ਬੱਚਿਆਂ ਦੇ ਜਾਂ ਤੁਹਾਡੇ ਇਸ ਤਰ੍ਹਾਂ ਦੀਆਂ ਫਿੰਸੀਆਂ ਹੈਗੀਆਂ ਨੇ, ਤੁਸੀਂ ਪਿੰਪਲਸ ਬਾਰੇ ਇੱਕ ਇੱਕ ਦੋ ਦੋ ਭੈਣਾਂ ਇਸ ਤਰ੍ਹਾਂ ਪੁੱਛਦੀਆਂ ਰਹਿੰਦੀਆਂ ਨੇ। ਅੱਜ ਮੈਂ ਤੁਹਾਨੂੰ ਚੰਗੀ ਤਰ੍ਹਾਂ ਕਲੀਅਰ ਕਰਦਾ ਕਿ ਤੁਸੀਂ ਦੁੱਧ ਲੈ ਲੈਣਾ ਲਿਊਕ ਵਾਰਮ, ਜਿਹਨੂੰ ਆਪਾਂ ਹਲਕਾ ਜਿਹਾ ਨਿੱਘਾ ਕਹਿ ਦਿੰਦੇ ਆ, ਹਨਾ, ਉਹਦੇ ਵਿੱਚ ਚੁਟਕੀ ਕੁ ਹਲਦੀ ਪਾ ਲਿਓ, ਜੇ ਤਾਂ ਘਰ ਦੀ ਹਲਦੀ ਉਹ ਪਾ ਲਓ, ਕਸਤੂਰੀ ਹੈਗੀ ਹੈ ਤਾਂ ਉਹ ਪਾ ਲਓ, ਹਨਾ। ਤੇ ਕਾਟਨ ਲੈ ਲਓ, ਉਹ ਡਿਪ ਕਰੋ ਕਾਟਨ ਨੂੰ ਉਹਦੇ ਵਿੱਚ ਤੇ ਸਾਰੇ ਫੇਸ ਦੇ ਉੱਪਰ ਲੇਪ ਕਰ ਲਓ ਦੁੱਧ ਦਾ ਤੇ ਉਹ ਜਿਹੜੀ ਹਲਦੀ ਪਾਈ ਸੀ। ਉਹਨੂੰ ਡਰਾਈ ਹੋ ਜਾਣ ਦਿਓ, ਸੁੱਕ ਜਾਣ ਦਿਓ। ਉਸ ਤੋਂ ਬਾਅਦ ਇੱਕ ਲੇਪ ਹੋਰ ਕਰ ਲਓ, ਉਹ ਡਰਾਈ ਹੋ ਗਈ ਤੀਜੀ ਲੇਅਰ ਲਾ ਲਓ, ਉਹ ਡਰਾਈ ਹੋ ਗਿਆ ਚੌਥੀ ਲੇਅਰ ਲਾ ਲਓ। ਇਸ ਤਰ੍ਹਾਂ ਕਰਦੇ ਸੱਤ ਅੱਠ ਲੇਅਰਸ ਤੁਸੀਂ ਆਪਣੇ ਫੇਸ ਦੇ ਉੱਪਰ ਲਾ ਲੈਣੀ ਨੇ। ਡਰਾਈ ਹੋ ਜੂ, ਉਸ ਤੋਂ ਬਾਅਦ ਤੁਸੀਂ ਨਾਰਮਲ ਵਾਟਰ ਦੇ ਨਾਲ ਆਪਣਾ ਫੇਸ ਆ ਜਿਹੜਾ ਉਹਨੂੰ ਵਾਸ਼ ਕਰ ਲਿਓ, ਕੋਈ ਫੇਸ ਵਾਸ਼ ਵਗੈਰਾ ਨਾ ਲਾਇਓ, ਠੀਕ ਹੈ ਜੀ। ਤੇ ਆਇਲੀ ਜਿਹੜਾ ਮੋਇਸਚਰਾਈਜ਼ਰ ਆ ਉਹ ਬਿਲਕੁਲ ਹੀ ਨਾ ਲਾਇਓ, ਕਿਉਂਕਿ ਜਿਨ੍ਹਾਂ ਦੀ ਆਇਲੀ ਸਕਿਨ ਹੁੰਦੀ ਹੈ ਨਾ ਉਹਨਾਂ ਦੇ ਪਿੰਪਲਸ ਹੁੰਦੀਆਂ ਨੇ ਜ਼ਿਆਦਾ, ਔਰ ਇਹ ਇਫੈਕਟ ਹੈਗਾ ਕਿ ਡਰਾਈ ਸਕਿਨ ਵਾਲਿਆਂ ਦੇ ਪਿੰਪਲਸ ਨਹੀਂ ਹੁੰਦੀਆਂ। ਪਰ ਡਰਾਈ ਸਕਿਨ ਦਾ ਵੀ ਇੱਕ ਡਰਾਬੈਕ ਹੈਗਾ, ਡਰਾਈ ਸਕਿਨ ਵਾਲਿਆਂ ਦੇ ਰਿੰਕਲਸ ਬਹੁਤ ਛੇਤੀ ਪੈਂਦੀਆਂ ਨੇ, ਪਰ ਜਿਹੜੀ ਆਇਲੀ ਸਕਿਨ ਹੁੰਦੀ ਹੈ ਉਹਨਾਂ ਦੇ ਰਿੰਕਲਸ ਨਹੀਂ ਹੁੰਦੀਆਂ, ਉਹਨਾਂ ਦੇ ਪਿੰਪਲਸ ਹੁੰਦੀਆਂ ਨੇ। ਅਸੀਂ ਚਾਹੁੰਦੇ ਹਾਂ ਨਾ ਰਿੰਕਲ ਹੋਣ ਨਾ ਪਿੰਪਲ ਹੋਣ, ਨੋ ਰਿੰਕਲ ਨੋ ਪਿੰਪਲ, ਠੀਕ ਹੈ। ਸੋ ਜਿਨ੍ਹਾਂ ਦੀ ਤਾਂ ਹੈਗੀ ਹੈ ਆਇਲੀ ਸਕਿਨ, ਜਿਨ੍ਹਾਂ ਦੀ ਬਹੁਤ ਸਾਰੀਆਂ ਪਿੰਪਲਸ ਨੇ, ਉਹਨਾਂ ਲਈ ਮੈਂ ਰੈਮਡੀ ਦੱਸਤੀ ਹੈ। ਤੇ ਜਿਨ੍ਹਾਂ ਦੀ ਸਕਿਨ ਹੈਗੀ ਡਰਾਈ ਤੇ ਉਹਨਾਂ ਦੇ ਰਿੰਕਲਸ ਆਉਂਦੀਆਂ ਨੇ, ਉਹਨਾਂ ਨੂੰ ਤਾਂ ਹੋਰ ਵੀ ਬਹੁਤ ਜ਼ਿਆਦਾ ਕੇਅਰ ਕਰਨੀ ਪੈਂਦੀ ਹੈ ਜੀ ਆਪਣੇ ਫੇਸ ਦੀ। ਉਹਨਾਂ ਨੂੰ ਰੈਗੂਲਰ ਕੇਅਰ ਦੀ ਜ਼ਰੂਰਤ ਹੁੰਦੀ ਹੈ। ਜਿਵੇਂ ਤੁਸੀਂ, ਮੈਂ ਦੱਸਦੀ ਰਹਿੰਦੀ ਹਾਂ ਕਿ ਬੇਸਣ ਦੇ ਵਿੱਚ ਤੁਸੀਂ ਹਨੀ ਪਾ ਲਓ, ਥੋੜ੍ਹਾ ਜਿਹਾ ਦੁੱਧ ਪਾ ਲਓ ਤੇ ਉਹ ਤੁਸੀਂ ਉਹਦਾ ਜਿਹੜਾ ਫੇਸ ਪੈਕ ਹੈ ਉਹ ਬਣਾ ਕੇ ਲਾਓ, ਕਿਉਂਕਿ ਹਨੀ ਹੈ ਜਿਹੜਾ ਨਾ ਉਹ ਡੀਹਾਈਡਰੇਟ ਨਹੀਂ ਹੋਣ ਦਿੰਦਾ, ਸਕਿਨ ਨੂੰ ਹਾਈਡਰੇਟ ਰੱਖਦਾ ਹੈ, ਠੀਕ ਹੈ, ਜਾਣੀ ਡਰਾਈਨੈਸ ਹੈ ਜਿਹੜੀ ਉਹ ਖਤਮ ਕਰਦਾ ਹੈ। ਸਰਦੀਆਂ ਦੇ ਵਿੱਚ ਅਸੀਂ ਗਲਿਸਰੀਨ ਵਗੈਰਾ ਪਾ ਲੈਂਦੇ ਹਾਂ, ਗਰਮੀਆਂ 'ਚ ਗਲਿਸਰੀਨ ਵਗੈਰਾ ਦੀ ਲੋੜ ਨਹੀਂ ਹੁੰਦੀ, ਠੀਕ ਹੈ। ਜਿਹੜੇ ਡਰਾਈ ਸਕਿਨ ਵਾਲੇ ਹੁੰਦੇ ਨੇ ਨਾ, ਉਹਨਾਂ ਦੇ ਜਦੋਂ ਉਹ ਗਰਮੀਆਂ ਦੇ ਵਿੱਚ ਵੀ ਨਹਾ ਕੇ ਬਾਹਰ ਆਉਂਦੇ ਨੇ ਜਾਂ ਫੇਸ ਵਾਸ਼ ਵਗੈਰਾ ਲਾ ਕੇ ਆਉਂਦੇ ਨੇ, ਉਸ ਤੋਂ ਬਾਅਦ ਵੀ ਉਹਨਾਂ ਦੀ ਡਰਾਈਨੈਸ ਹੋ ਜਾਂਦੀ ਹੈ। ਗਰਮੀ 'ਚ ਵੀ ਜਿਨ੍ਹਾਂ ਦੀ ਟੂ ਮੱਚ ਡਰਾਈ ਸਕਿਨ ਹੁੰਦੀ ਹੈ, ਤੇ ਆਇਲੀ ਸਕਿਨ ਵਾਲਿਆਂ ਦੇ ਤਾਂ ਸਰਦੀਆਂ 'ਚ ਵੀ ਆਇਲ ਨਿਕਲਦਾ ਰਹਿੰਦਾ ਤੇ ਗਰਮੀਆਂ ਵਿੱਚ ਵੀ ਆਇਲ ਨਿਕਲਦਾ ਰਹਿੰਦਾ। ਸੋ ਦੋਨੇ ਤਰ੍ਹਾਂ ਦੀ ਸਕਿਨ ਹੈ ਜਿਹੜੀ ਉਹ ਆਪਾਂ ਨੂੰ ਥੋੜ੍ਹਾ ਜਿਹਾ ਪ੍ਰੋਬਲਮ ਦਿੰਦੀ ਹੈ, ਪ੍ਰੋਬਲਮੈਟਿਕ ਹੁੰਦੀ ਹੈ। ਪਰ ਜਿਹੜੀ ਨਾਰਮਲ ਸਕਿਨ ਹੁੰਦੀ ਹੈ ਉਹ ਬੈਸਟ ਹੁੰਦੀ ਹੈ ਨਾ। ਪਰ ਇਹ ਸਾਡੇ ਹੱਥ ਨਹੀਂ ਹੈਗਾ, ਇਹ ਉਹ ਵਾਹਿਗੁਰੂ ਦੇ ਹੱਥ ਹੈਗਾ ਕਿ ਸਾਨੂੰ ਕਿਸੇ ਵੀ ਤਰ੍ਹਾਂ ਦੀ ਸਕਿਨ ਦੇ ਕੇ ਭੇਜਿਆ ਹੈਗਾ ਤੇ ਅਸੀਂ ਉਹਦੀ ਕੇਅਰ ਕਿਵੇਂ ਕਰਨੀ ਹੈ, ਥੋੜ੍ਹਾ ਜਿਹਾ ਇੰਨਾ ਕੁ ਪਤਾ ਹੋਣਾ ਚਾਹੀਦਾ। ਸੋ ਉਹ ਬੇਟੇ ਦੇ ਜਿਹੜੀਆਂ ਇੰਨੀਆਂ ਪਿੰਪਲਸ ਹੋਈਆਂ ਨੇ ਉਹ ਡਰਾਈ ਸਕਿਨ ਕਰਕੇ ਹੋਈਆਂ ਨੇ, ਸੌਰੀ ਆਇਲੀ ਸਕਿਨ ਕਰਕੇ ਹੋਈਆਂ ਨੇ। ਆਇਲੀ ਸਕਿਨ ਵਾਲਿਆਂ ਦੇ ਇੱਥੋਂ ਆਇਲ ਨਿਕਲਣਾ ਸ਼ੁਰੂ ਹੋ ਜਾਂਦਾ ਹੈ, ਜਿੰਨਾ ਮਰਜ਼ੀ ਉਹ ਸਾਫ਼ ਕਰੀ ਜਾਣ ਨਾ ਫੇਸ ਨੂੰ, ਫਿਰ ਫਿਰ ਉਹਨਾਂ ਦੇ ਇੰਨਾ ਆਇਲ ਨਿਕਲਦਾ। ਬਸ ਉਹਨਾਂ ਨੇ ਪਿੰਪਲਸ ਲਈ ਇਹ ਬਹੁਤ ਜ਼ਿਆਦਾ ਹੰਡਰਡ ਪਰਸੈਂਟ ਸਕਸੈਸਫੁਲ ਰੈਮਡੀ ਹੈਗੀ ਹੈ ਕਿ ਦੁੱਧ ਦੇ ਵਿੱਚ ਹਲਦੀ ਪਾਓ, ਠੀਕ ਹੈ। ਮੈਨੂੰ ਲੱਗਦਾ ਸਾਰਿਆਂ ਨੂੰ ਕਲੀਅਰ ਹੋ ਗਈ ਹੋਣੀ ਹੈ ਇਹ ਗੱਲ। ਜਿਹੜੇ ਡਰਾਈ ਸਕਿਨ ਵਾਲੇ ਨੇ, ਜਿਵੇਂ ਮੇਰੀ ਸਕਿਨ ਬਹੁਤ ਜ਼ਿਆਦਾ ਡਰਾਈ ਸੀ, ਬਹੁਤ ਜ਼ਿਆਦਾ। ਹੁਣ ਇੱਕ ਭੈਣ ਦਾ ਅੱਜ ਮੈਨੂੰ ਫੋਨ ਆਇਆ ਸੀ, ਕਹਿੰਦੇ ਜਿਵੇਂ ਭੈਣੇ ਤੁਸੀਂ ਦੱਸਿਆ ਸੀਗਾ ਕਿ ਕਾਫੀ ਦੇਰ ਪਹਿਲਾਂ ਜਦੋਂ ਤੁਹਾਡੀ ਏਜ ਕਾਫੀ ਛੋਟੀ ਸੀ ਤੇ ਮੇਰੇ ਨਾ ਮੱਥੇ ਦੇ ਉੱਪਰ ਇੱਥੇ ਰਿੰਕਲਸ ਆ ਗਈਆਂ ਸੀ, ਇੱਦਾਂ ਇੱਦਾਂ ਲਾਈਨਾਂ ਪੈ ਗਈਆਂ, ਔਰ ਮੈਨੂੰ ਉਹ ਬਿਲਕੁਲ ਚੰਗੀਆਂ ਨਹੀਂ ਸੀ ਲੱਗਦੀਆਂ ਕਿਉਂਕਿ ਮੇਰੀ ਏਜ ਨਹੀਂ ਸੀ ਉਦੋਂ ਰਿੰਕਲਸ ਵਾਲੀ। ਸਗੋਂ ਹੁਣ ਮੇਰੇ ਰਿੰਕਲਸ ਹੈ ਨਹੀਂ, ਉਸ ਟਾਈਮ ਮੇਰੇ ਰਿੰਕਲਸ ਆ ਗਈਆਂ ਸੀਗੀਆਂ। ਉਦੋਂ ਮੈਨੂੰ ਲੱਗਦਾ ਮੇਰੀ ਏਜ ਸਾਰੀ ਇਕੱਤੀ ਬੱਤੀ ਸਾਲ ਹੋਊਗੀ ਜਦੋਂ ਮਤਲਬ ਇੱਥੇ ਨਾ ਮੈਂ ਦੇਖਿਆ ਕਰਾਂ ਸ਼ੀਸ਼ਾ ਵੀ ਇਹ ਕੀ ਚੱਕਰ ਹੈਗੀ, ਮੈਂ ਦੂਜਿਆਂ ਵੱਲ ਦੇਖਿਆ ਕਰਾਂ, ਉਹਨਾਂ ਦੇ ਤਾਂ ਹੈ ਨਹੀਂ, ਮੇਰੇ ਕਿਉਂ ਨਹੀਂ ਹੈ ਨਾ, ਕਿਉਂਕਿ ਮੇਰੀ ਸਕਿਨ ਬਹੁਤ ਜ਼ਿਆਦਾ ਡਰਾਈ ਹੋ ਗਈ ਸੀ ਵਿੱਚੋਂ। ਤੇ ਜਦੋਂ ਬਹੁਤ ਜ਼ਿਆਦਾ ਡਰਾਈ ਹੋ ਜਾਂਦੀ ਹੈ ਉਦੋਂ ਤੁਹਾਡੇ ਰਿੰਕਲਸ ਆਉਣ ਲੱਗ ਜਾਂਦੀਆਂ ਨੇ। ਸੋ ਉਦੋਂ ਕੇਅਰ ਮੰਗਦੀ ਹੈਗੀ ਹੈ ਸਕਿਨ। ਹੁਣ ਮੈਂ ਆਪਣੀ ਸਕਿਨ ਦੀ ਬਹੁਤ ਜ਼ਿਆਦਾ ਕੇਅਰ ਕਰਦੀ ਹਾਂ, ਸੋ ਮੇਰੇ ਰਿੰਕਲਸ ਆ ਜਿਹੜੀਆਂ ਉਹ ਨਹੀਂ ਹੈਗੀਆਂ। ਪਹਿਲਾਂ ਮੇਰੇ ਨਾ ਜਦੋਂ ਮੈਂ ਹੱਸਦੀ ਇੱਥੇ ਬਹੁਤ ਸਾਰੀਆਂ ਰਿੰਕਲਸ ਹੋ ਜਾਂਦੀਆਂ, ਇੱਥੇ ਆ ਮੱਥੇ ਤੇ ਆ ਲਾਈਨਾਂ ਹੋ ਜਾਂਦੀਆਂ ਸੀ, ਤੇ ਹੁਣ ਮੇਰੇ ਰਿੰਕਲਸ ਨਹੀਂ ਹੈਗੀਆਂ ਕਿਉਂਕਿ ਮੈਂ ਹੁਣ ਆਪਣੇ ਫੇਸ ਦੀ ਕੇਅਰ ਰੱਖਦੀ ਹਾਂ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਫੇਸ ਵਾਸ਼ ਹੈ ਉਹ ਤੁਸੀਂ ਬਾਜ਼ਾਰ ਦਾ ਬੰਦ ਕਰ ਦਿਓ ਜਮੀ, ਕੈਮੀਕਲਸ ਹੁੰਦੇ ਹੀ ਹੁੰਦੇ ਨੇ ਉਹਦੇ ਵਿੱਚ। ਤੁਸੀਂ ਜਿਹੜਾ ਫੇਸ ਵਾਸ਼ ਹੈਗਾ, ਜੇ ਤਾਂ ਤੁਹਾਡੀ ਸਕਿਨ ਮਤਲਬ ਕਿ ਆਇਲੀ ਸਕਿਨ ਹੈਗੀ ਹੈ ਤਾਂ ਤੁਸੀਂ ਬੇਸਣ ਵਾਲਾ ਜਿਹੜਾ ਵਿੱਚ ਉਹਦੀ ਥੋੜ੍ਹੀ ਜਿਹੀ ਹਲਦੀ ਪਾਓ। ਇਹ ਪਤਾ ਕੀ ਹੁੰਦਾ, ਜਿਨ੍ਹਾਂ ਦੇ ਪਿੰਪਲਸ ਹੁੰਦੀਆਂ ਨੇ ਉਹਨਾਂ ਲਈ ਵੀ ਇਹ ਫੇਸ ਵਾਸ਼ ਬਹੁਤ ਅੱਛਾ ਹੈਗਾ। ਬੇਸਣ ਲੈ ਲਓ, ਥੋੜ੍ਹਾ ਜਿਹਾ ਚੌਲਾਂ ਦਾ ਆਟਾ ਲੈ ਲਓ, ਉਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾ ਲਓ, ਠੀਕ ਹੈ ਜੀ। ਜੇ ਦੋ ਦੋ ਤਿੰਨ ਤਿੰਨ ਚਮਚ ਲੈ ਰਹੇ ਹੋ ਬੇਸਣ ਦੇ ਔਰ ਦੋ ਤਿੰਨ ਚਮਚ ਲੈ ਰਹੇ ਹੋ ਤੁਸੀਂ ਰਾਈਸ ਫਲਾਰ ਦੇ, ਤਾਂ ਉਹਦੇ ਵਿੱਚ ਤੁਸੀਂ ਅੱਧਾ ਕੁ ਚਮਚ ਹਲਦੀ ਪਾ ਲਓ, ਠੀਕ ਹੈ, ਜਾਂ ਪੌਣਾ ਚਮਚ ਹਲਦੀ ਪਾ ਲਓ। ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਪਲਾਸਟਿਕ ਦੀ ਡੱਬੀ ਦੇ ਵਿੱਚ ਪਾ ਕੇ ਵਾਸ਼ਰੂਮ ਦੇ ਵਿੱਚ ਰੱਖ ਲਓ, ਕਿਉਂਕਿ ਮੈਂ ਹੁਣ ਉਹ ਰੱਖਿਆ ਪਿਆ। ਤੇ ਉਸ ਤੋਂ ਬਾਅਦ ਤੁਸੀਂ ਉਹਦੇ ਨਾਲ ਹੀ ਆਪਣਾ ਫੇਸ ਵਾਸ਼ ਕਰਨਾ। ਬਹੁਤ ਭੈਣਾਂ ਨੇ ਯੂਜ਼ ਕਰਨਾ ਸ਼ੁਰੂ ਕੀਤਾ ਔਰ ਮੈਨੂੰ ਉਹਨਾਂ ਨੇ ਦੱਸੇ ਵੀ ਆ, ਆਪਣੇ ਰਿਜ਼ਲਟ ਵੀ ਦੱਸੇ ਨੇ ਕਿ ਬਹੁਤ ਜ਼ਿਆਦਾ ਉਹਦੇ ਨਾਲ ਹੀ ਸਾਡੇ ਫਰਕ ਪੈ ਗਿਆ, ਠੀਕ ਹੈ ਜੀ। ਤੇ ਜੇ ਤੁਹਾਡੀ ਸਕਿਨ ਹੈਗੀ ਹੈ, ਪਹਿਲਾਂ ਮੈਂ ਕਿਹਾ ਸੀ ਆਇਲੀ, ਹਾਂ, ਜੇ ਤੁਹਾਡੀ ਸਕਿਨ ਹੈਗੀ ਹੈ ਡਰਾਈ, ਤਾਂ ਫਿਰ ਤੁਸੀਂ ਕੀ ਕਰਨਾ ਹੈ, ਬੇਸਣ ਦੇ ਵਿੱਚ ਡਰਾਈ ਮਿਲਕ ਪਾ ਲਓ, ਸੁੱਕਾ ਦੁੱਧ ਪਾ ਲਓ, ਥੋੜ੍ਹੀ ਜਿਹੀ ਹਲਦੀ ਪਾ ਲਓ, ਬਹੁਤ ਵਧੀਆ ਚੀਜ਼ ਹੈ ਜੀ। ਉਹਦੇ ਨਾਲ ਆਪਣਾ ਫੇਸ ਵਾਸ਼ ਕਰੋ, ਬਹੁਤ ਅੱਛਾ ਫੇਸ ਵਾਸ਼ ਹੈ ਜਿਹੜਾ ਬਣ ਕੇ ਰੈਡੀ ਹੋਊਗਾ ਤੁਹਾਡਾ। ਬਿਲਕੁਲ ਕੋਈ ਸੋਪ, ਕੋਈ ਫੇਸ ਵਾਸ਼ ਯੂਜ਼ ਕਰਨ ਦੀ ਲੋੜ ਨਹੀਂ ਆ। ਹੱਥਾਂ ਤੇ ਲਾਓ, ਬਾਹਾਂ ਤੇ ਲਾਓ, ਟੈਨਿੰਗ ਵੀ ਨਹੀਂ ਰਹਿੰਦੀ, ਪੈਰਾਂ ਤੇ ਲਾਓ, ਠੀਕ ਹੈ ਜੀ, ਤੇ ਬਹੁਤ ਵਧੀਆ ਹੋ ਜਾਂਦੀ ਹੈ ਸਕਿਨ। ਇਹ ਸੀਗੀ ਤੁਹਾਡੇ ਫੇਸ ਰਿਲੇਟਡ ਕਿ ਤੁਹਾਡੀ ਆਇਲੀ ਸਕਿਨ ਹੈ ਜਾਂ ਡਰਾਈ ਸਕਿਨ ਹੈ। ਦੂਜੀ ਹੈਗੀ ਭੈਣਾਂ ਦੀ ਕਿ ਸਾਡੇ ਫੇਸ ਦੇ ਉੱਪਰ ਹਾਂ ਰਿੰਕਲਸ ਤੋਂ। ਰਿੰਕਲਸ ਦੇ ਵਾਸਤੇ ਮੈਂ ਤੁਹਾਨੂੰ ਦੱਸਦੀ ਹਾਂ, ਰਿੰਕਲਸ ਉਹਨਾਂ ਦੇ ਆਉਂਦੀਆਂ ਜਿਨ੍ਹਾਂ ਦੀ ਡਰਾਈ ਸਕਿਨ ਹੈ। ਤੁਸੀਂ ਹਫਤੇ ਦੇ ਵਿੱਚ ਘੱਟੋ ਘੱਟ ਦੋ ਵਾਰ ਬੇਸਣ, ਉਹਦੇ ਵਿੱਚ ਥੋੜ੍ਹਾ ਜਿਹਾ ਸ਼ਹਿਦ, ਥੋੜ੍ਹੀ ਜਿਹੀ ਉਹ 'ਚ ਕੌਫੀ ਪਾ ਕੇ ਤੁਸੀਂ ਆਪਣੇ ਫੇਸ ਦੇ ਉੱਪਰ ਲਾ ਲੈਣਾ, ਪੇਕ ਪੈਕ ਬਣਾ ਲੈਣਾ। ਹਲਕੀ ਹਲਕੀ ਮਸਾਜ ਕਰਨੀ ਹੈ ਪੰਜ ਸੱਤ ਮਿੰਟ, ਉਸ ਤੋਂ ਬਾਅਦ ਤੁਸੀਂ ਉਹਨੂੰ ਐਜ਼ ਅ ਪੈਕ ਯੂਜ਼ ਕਰਨਾ। ਜਦੋਂ ਡਰਾਈ ਹੋ ਜਾਊਗਾ ਫੇਸ ਵਾਸ਼ ਕਰ ਲੈਣਾ। ਕਦੇ ਕਦੇ ਤੁਸੀਂ ਹਲਦੀ, ਬੇਸਣ ਪਲੱਸ ਦੁੱਧ ਪਾ ਕੇ ਉਹ ਆਪਣੇ ਫੇਸ ਦੇ ਉੱਪਰ ਥੋੜ੍ਹੀ ਜਿਹੀ ਮਸਾਜ ਕਰਨੀ ਆ, ਫਿਰ ਉਹ ਲਾ ਲੈਣਾ। ਜਦੋਂ ਰੈਗੂਲਰ ਇੱਦਾਂ ਤੁਸੀਂ ਕਰਦੇ ਰਹੋਗੇ ਨਾ, ਹਫ਼ਤੇ 'ਚ ਤਿੰਨ ਕੁ ਵਾਰ ਇਸ ਤਰ੍ਹਾਂ ਕਰ ਲਿਆ ਕਰੋ। ਤੇ ਹੁਣ ਜਿਵੇਂ ਗਰਮੀਆਂ ਆ ਰਹੀਆਂ ਨੇ ਤੇ ਟੈਨਿੰਗ ਬਹੁਤ ਜ਼ਿਆਦਾ ਹੋ ਰਹੀ ਹੋਣੀ ਆ, ਤੇ ਜਿਨ੍ਹਾਂ ਨੂੰ ਟੈਨਿੰਗ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਹੈ, ਮਲੱਠੀ ਪਾਊਡਰ ਤੇ ਬੇਸਣ ਪਲੱਸ ਉਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਜਾਂ ਗੁਲਾਬ ਜਲ ਪਾ ਕੇ ਇੱਕ ਪੈਕ ਬਣਾ ਲਓ। ਪੈਕ ਬਣਾ ਕੇ ਤੁਸੀਂ ਬੇਸਣ ਤੇ ਮਲੱਠੀ ਪਾਊਡਰ ਹੈ ਨਾ ਜਿਹੜਾ, ਇੱਕੋ ਜਿਹੀ ਕੁਆਂਟਿਟੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਡੱਬੀ 'ਚ ਪਾ ਕੇ ਪਹਿਲਾਂ ਹੀ ਆਲਰੇਡੀ ਰੱਖਿਆ ਹੋਇਆ ਹੋਵੇ ਤੁਹਾਡਾ, ਜਦੋਂ ਵੀ ਤੁਸੀਂ ਲਾਉਣਾ ਹੋਵੇ ਆਪਣੇ ਹੱਥ ਤੇ ਥੋੜ੍ਹਾ ਜਿਹਾ ਪਾਓ, ਵਿੱਚ ਥੋੜ੍ਹਾ ਜਿਹਾ ਦੁੱਧ ਪਾਓ, ਪੈਕ ਬਣਾਇਆ, ਪੇਸਟ ਬਣਾਇਆ ਤੇ ਆਪਣੇ ਫੇਸ ਦੇ ਉੱਪਰ ਲਾ ਲਿਆ, ਟੈਨਿੰਗ ਬਿਲਕੁਲ ਨਹੀਂ ਰਹੂਗੀ ਜੀ। ਜਿਨ੍ਹਾਂ ਦੀ ਗਰਦਨ ਕਾਲੀ ਹੈ ਉਹ ਕੀ ਕਰਨ, ਇਹ ਵੀ ਟੈਨਿੰਗ ਹੈ ਜਿਹੜੀ ਰਹਿਣ ਨਹੀਂ ਦਿੰਦਾ, ਗਰਦਨ ਕਾਲੀ ਰਹਿਣ ਨਹੀਂ ਦਿੰਦਾ, ਠੀਕ ਹੈ ਜੀ। ਇਹ ਜਿਹੜਾ ਮੈਂ ਪੈਕ ਦੱਸ ਰਹੀ ਹਾਂ ਮਲੱਠੀ ਤੇ ਬੇਸਣ ਵਾਲਾ। ਜਿਨ੍ਹਾਂ ਦੇ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਹੈ, ਟਮਾਟਰ ਲੈ ਲਓ, ਉਹਨੂੰ ਕੱਟ ਲਓ, ਕੱਟ ਕੇ ਉਹਦੇ ਵਿੱਚ ਥੋੜ੍ਹਾ ਜਿਹਾ ਸ਼ਹਿਦ ਪਾਓ ਤੇ ਕੌਫੀ ਪਾਓ, ਉਹਨੂੰ ਚੰਗੀ ਤਰ੍ਹਾਂ ਆਪਣੇ ਗਰਦਨ ਵਗੈਰਾ ਤੇ ਰਗੜੋ। ਇਹ ਤੁਹਾਡਾ ਫੇਸ਼ੀਅਲ ਵੀ ਹੈਗਾ ਜੀ, ਇਹ ਗਰਦਨ ਤੇ ਵੀ ਲਾਓ ਤਾਂ ਆਪਣੇ ਫੇਸ ਤੇ ਵੀ ਲਾਓ। ਉਸ ਤੋਂ ਬਾਅਦ ਇਹ ਲਾਉਣ ਤੋਂ ਬਾਅਦ ਪੰਜ ਸੱਤ ਮਿੰਟ ਇਹਨੂੰ ਆਪਣੇ ਰਬ ਕਰੋ ਗਰਦਨ ਦੇ ਉੱਪਰ ਤੇ ਫੇਸ ਦੇ ਉੱਪਰ ਹਲਕਾ ਹਲਕਾ। ਉਸ ਤੋਂ ਬਾਅਦ ਜਿਹੜਾ ਅੱਧਾ ਟਮਾਟਰ ਰਹਿ ਗਿਆ ਸੀ ਉਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਬੇਸਣ ਰੱਖੋ, ਉਹਦੇ ਤੇ ਥੋੜ੍ਹਾ ਜਿਹਾ ਦੁੱਧ ਪਾਓ ਤੇ ਫਿਰ ਉਹ ਤੁਹਾਡਾ ਫੇਸ ਦੇ ਉੱਪਰ ਫੇਰ ਲਾਓ। ਪੰਜ ਸੱਤ ਮਿੰਟ ਲਾਉਣ ਤੋਂ ਬਾਅਦ, ਮਤਲਬ ਕਿ ਮਸਾਜ ਕਰਨ ਤੋਂ ਬਾਅਦ ਉੱਦਾਂ ਹੀ ਟਮਾਟਰ ਦੇ ਨਾਲ, ਉਸ ਤੋਂ ਬਾਅਦ ਉਹਨੂੰ ਡਰਾਈ ਹੋਣ ਲਈ ਛੱਡ ਦਿਓ। ਜਦੋਂ ਡਰਾਈ ਹੋਣ ਲਈ ਛੱਡ ਦੋਗੇ, ਸੁੱਕ ਜੂਗਾ, ਉਸ ਤੋਂ ਬਾਅਦ ਫੇਸ ਨੂੰ ਵਾਸ਼ ਕਰ ਲਓ ਤੇ ਬਸ ਤੁਹਾਡਾ ਫੇਸ ਹੈ ਜਿਹੜਾ ਉਹ ਬਹੁਤ ਵਧੀਆ ਹੋ ਜਾਊਗਾ। ਬਹੁਤ ਸਾਰੀਆਂ ਚੀਜ਼ਾਂ ਮੈਂ ਦੱਸਦੀ ਰਹਿੰਦੀ ਹਾਂ ਜੀ, ਕਿੰਨੀਆਂ ਚੀਜ਼ਾਂ ਮੈਂ ਤੁਹਾਨੂੰ ਹੁਣੇ ਦੱਸਤੀਆਂ, ਉਹਨੂੰ ਬਦਲ ਬਦਲ ਕੇ ਬਦਲ ਬਦਲ ਕੇ ਯੂਜ਼ ਕਰਦੇ ਰਿਹਾ ਕਰੋ ਤੇ ਕੋਈ ਰਿੰਕਲਸ ਨਹੀਂ ਰਹਿਣਗੀਆਂ, ਕੋਈ ਪਿੰਪਲਸ ਨਹੀਂ ਰਹਿਣਗੀਆਂ। ਸਾਨੂੰ ਨਾ ਰਿੰਕਲਸ ਚਾਹੀਦੀਆਂ ਨੇ, ਨਾ ਪਿੰਪਲਸ ਚਾਹੀਦੀਆਂ ਨੇ।
ਨੈਕਸਟ ਹੈਗੀ ਆ ਕਿ ਤੁਹਾਡੇ ਖਾਰਿਸ਼ ਵਗੈਰਾ ਹੱਥਾਂ ਵਗੈਰਾ ਤੇ ਹੋਣ ਲੱਗ ਜਾਂਦੀ ਹੈ ਖਾਰਿਸ਼, ਤੇ ਉਹਦੇ ਲਈ ਨਿੰਮ ਦਾ ਪਾਣੀ ਹੈ ਜਿਹੜਾ ਹਫ਼ਤੇ 'ਚ ਦੋ ਕੁ ਵਾਰ ਤੁਸੀਂ ਬੋਇਲ ਕਰਕੇ ਨਿੰਮ ਉਹਦੇ ਵਿੱਚ ਡਿਪ ਕਰਿਆ ਕਰੋ, ਜਾਂ ਫਟਕੜੀ ਵਾਲੇ ਪਾਣੀ ਦੇ ਵਿੱਚ ਹੱਥ, ਜਿਵੇਂ ਇੱਕ ਭੈਣ ਦੀ ਪ੍ਰੋਬਲਮ ਸੀ, ਉਹਨਾਂ ਦੇ ਹਸਬੈਂਡ ਨੂੰ ਇਹ ਪ੍ਰੋਬਲਮ ਸੀ, ਡਿਪ ਕਰ ਲਿਆ ਕਰੋ। ਇੱਕ ਭੈਣ ਦਾ ਅੱਜ ਹੀ ਫੋਨ ਆਇਆ ਸੀਗਾ ਮੇਰੇ ਹਸਬੈਂਡ ਦੇ, ਕਹਿੰਦੇ ਵਾਲਾਂ ਦੇ ਵਿੱਚ ਬਹੁਤ ਜ਼ਿਆਦਾ ਖਾਰਿਸ਼ ਹੁੰਦੀ ਰਹਿੰਦੀ ਹੈ ਸਿਰ ਦੇ ਵਿੱਚ। ਗੁਰਸਿੱਖ ਨੇ, ਗੁਰਸਿੱਖ ਸਰਦਾਰ ਨੇ, ਮਤਲਬ ਕਿ ਉਹਨਾਂ ਦੇ ਵਾਲ ਰੱਖੇ ਹੋਏ ਨੇ, ਡਿਊਟੀ ਤੇ ਜਾਂਦੇ ਨੇ, ਪੱਗ ਬੰਨ੍ਹਦੇ ਨੇ, ਸੋ ਉਹ ਬਹੁਤ ਪ੍ਰੋਬਲਮ ਆਉਂਦੀ ਹੈ। ਕਹਿੰਦੇ ਵੀ ਡੈਂਡਰਫ ਤਾਂ ਨਹੀਂ ਹੈਗੀ ਹੈ ਨਾ, ਪਰ ਖਾਰਿਸ਼ ਬਹੁਤ ਜ਼ਿਆਦਾ ਹੁੰਦੀ ਹੈ। ਤਾਂ ਫਿਰ ਬੀਬੀ ਨੇ ਵੈਸੇ ਦੱਸਤਾ ਸੀਗਾ ਉਹਨਾਂ ਨੂੰ ਕਿ ਨਿੰਮ ਦਾ ਪਾਣੀ ਲਓ, ਨਿੰਮ ਦੇ ਪੱਤੇ ਉਬਾਲ ਕੇ ਤੇ ਉਹਦੇ ਵਿੱਚ ਕਾਟਨ ਡਿਪ ਕਰਕੇ ਨਾ ਬਿਰਲਾਂ ਬਿਰਲਾਂ ਦੇ ਵਿੱਚ, ਰੂਟਸ ਦੇ ਵਿੱਚ ਤੁਸੀਂ ਅਪਲਾਈ ਕਰੋ ਉਹਨੂੰ। ਸ਼ਾਮ ਨੂੰ ਕਰ ਲਓ, ਦੋ ਤਿੰਨ ਘੰਟੇ ਰੱਖੋ, ਵਾਲ ਧੋ ਲਓ। ਤੇ ਇਹ ਤੁਸੀਂ ਕਈ ਦਿਨ ਕਰੋਗੇ, ਜਦੋਂ ਪੰਜ ਸੱਤ ਦਿਨ, ਉਹਦੇ ਨਾਲ ਫਰਕ ਪੈ ਜਾਊਗਾ, ਕਿਉਂਕਿ ਇਨਫੈਕਸ਼ਨ ਵਗੈਰਾ ਹੁੰਦੀ ਹੈ ਜੀ, ਹੋਰ ਤਾਂ ਕੀ ਹੁੰਦਾ ਇਹ, ਹੈ ਨਾ। ਬਾਕੀ ਵਾਲਾਂ ਵਾਸਤੇ ਆਪਾਂ ਬਹੁਤ ਸਾਰੀਆਂ ਚੀਜ਼ਾਂ ਦੱਸੀਆਂ ਨੇ। ਮੇਰੇ ਵਾਲਾਂ ਦਾ ਟੈਕਸਚਰ ਸੀ ਜਿਹੜਾ ਮੈਂ ਤੁਹਾਨੂੰ ਬਾਰ-ਬਾਰ ਦੱਸਦੀ ਹੁੰਦੀ ਹਾਂ ਕਿ ਬਿਲਕੁਲ ਵਧੀਆ ਨਹੀਂ ਸੀਗਾ, ਬਹੁਤ ਜ਼ਿਆਦਾ ਖਰਾਬ ਸੀਗਾ। ਹੁਣ ਮੇਰਾ ਨਾ ਇੰਝ ਹੀ ਕਰਦਾ ਹੁੰਦਾ, ਜੇ ਕਿਸੇ ਨੂੰ ਮੈਂ ਦੇਖਦੀ ਹਾਂ ਨਾ ਕਿ ਉਹਨਾਂ ਦੇ ਵਾਲ ਬਹੁਤ ਰਫ ਨੇ, ਬਹੁਤ ਖਰਾਬ ਨੇ, ਵੀ ਇਹਨੂੰ ਦੱਸਦਾ ਵੀ ਇੱਦਾਂ ਕਰ ਲਓ, ਪਰ ਮੈਂ ਹਰੇਕ ਨੂੰ ਥੋੜ੍ਹੀ ਆਪਾਂ ਇੱਦਾਂ ਕਰ ਸਕਦੇ ਹਾਂ, ਹੈ ਨਾ। ਤੇ ਦੇਖੋ, ਮੇਰੇ ਵਾਲ ਬਹੁਤ ਜ਼ਿਆਦਾ ਰਫ ਸੀਗੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਦੀ ਹਾਂ, ਬਹੁਤ ਛੋਟੇ ਹੋ ਗਏ ਸੀ ਔਰ ਫਰੰਟ ਤੋਂ ਬਹੁਤ ਛੋਟੇ ਹੋ ਗਏ ਸੀ ਤੇ ਨੀਚੋਂ ਜਾ ਕੇ ਬਹੁਤ ਹੀ ਪਤਲੇ ਜਿਹੇ ਤੇ ਔਰ ਬਹੁਤ ਛੋਟੇ ਜਿਹੇ ਰਹਿ ਗਏ ਸੀ। ਤੇ ਬੀਬੀ ਤਾਂ ਮੇਰੇ ਵਾਲਾਂ ਨੂੰ ਦੇਖ ਦੇਖ ਬਾਹਲੇ ਹੀ ਝੁਰਦੀ ਹੁੰਦੀ ਸੀ। ਤੇ ਹੁਣ ਮੈਂ ਵਾਲਾਂ ਦੀ ਕਿੰਨੀ ਕੁ ਕੇਅਰ ਕਰਦੀ ਹਾਂ, ਮੈਂ ਤੁਹਾਨੂੰ ਦੱਸਦੀ ਹਾਂ ਕਿ ਸ਼ਨੀਵਾਰ ਤੋਂ, ਆਹ ਸੈਟਰਡੇ ਦੀ ਗੱਲ ਕਰਦੀ ਹਾਂ, ਸ਼ਨੀਵਾਰ ਨੂੰ ਮੈਂ ਸ਼ਾਮ ਨੂੰ ਪਿਆਜ਼ ਦਾ ਰਾਤ ਨੂੰ ਲਾਇਆ, ਮਤਲਬ ਪਿਆਜ਼ ਦਾ ਰਸ, ਅਦਰਕ ਦਾ ਰਸ, ਮੈਂ ਬਲੌਗ ਵੀ ਪਾਇਆ ਸੀਗਾ, ਪਲੱਸ ਦੋ ਦੋ ਚਮਚ ਲਏ ਸੀਗੇ ਪਿਆਜ਼ ਤੇ ਅਦਰਕ ਦੇ ਰਸ ਦੇ ਤੇ ਦੋ ਚਮਚ ਪਾ ਲਏ ਸੀਗੇ ਆਪਾਂ ਉਹਦੇ ਵਿੱਚ ਗੁਲਾਬ ਜਲ ਦੇ। ਤੁਸੀਂ ਗੁਲਾਬ ਜਲ ਨਹੀਂ ਹੈਗਾ ਕੋਈ ਗੱਲ ਨਹੀਂ, ਤੇ ਪਾਣੀ ਦੇ ਦੋ ਚਮਚ ਪਾ ਲਓ, ਪਰ ਕਦੇ ਵੀ ਪਿਆਜ਼ ਦਾ ਰਸ ਤੇ ਅਦਰਕ ਦਾ ਰਸ ਡਾਇਰੈਕਟ ਉੱਦਾਂ ਨਹੀਂ ਲਾਉਣਾ ਹੈਗਾ। ਤੇ ਮੈਂ ਜੀ ਕਾਟਨ ਲੈ ਕੇ ਉਹਨੂੰ ਰੂਟਸ ਦੇ ਵਿੱਚ ਅਪਲਾਈ ਕੀਤਾ, ਮੈਂ ਪੂਰੀ ਰਾਤ ਉਸੇ ਤਰ੍ਹਾਂ ਰੱਖਿਆ। ਨੈਕਸਟ ਮਾਰਨਿੰਗ ਮੈਂ ਦਹੀਂ ਦੇ ਵਿੱਚ ਚੌਲਾਂ ਦਾ ਪਾਣੀ ਉਬਾਲ ਕੇ, ਤੁਸੀਂ ਨਾ ਹਾਫ ਕੁੱਕ ਕਰ ਲਿਓ ਜਿਹੜੇ ਰਾਈਸ ਹੁੰਦੇ ਨੇ ਨਾ, ਉਹਨਾਂ ਨੂੰ ਅੱਧੇ ਕੁੱਕ ਕਰਕੇ ਤੇ ਬਸ ਪਾਣੀ ਹੈ ਜਿਹੜਾ ਉਹਨਾਂ ਦਾ ਉਹ ਦਹੀਂ ਦੇ ਵਿੱਚ ਪਾ ਲਓ, ਥੋੜ੍ਹਾ ਜਿਹਾ ਪਾਣੀ ਪਾ ਲਓ ਬਸ ਦਹੀਂ 'ਚ। ਤੇ ਦਹੀਂ ਵੀ ਬਹੁਤ ਜ਼ਿਆਦਾ ਨਹੀਂ ਚਾਹੀਦੀ ਹੁੰਦੀ, ਇੱਕ ਕੌਲੀ ਬਹੁਤ ਹੁੰਦੀ ਹੈ। ਤੇ ਉਹਦੇ ਵਿੱਚ ਅੱਧਾ ਕੁ ਕੌਲੀ ਹੈ ਜਿਵੇਂ ਵਿੱਚ ਪਾਣੀ ਦੀ ਪਾ ਲਈ ਹੈ ਨਾ, ਚਾਵਲਾਂ ਦੇ ਪਾਣੀ ਦੀ ਪਾ ਲਈ, ਤੇ ਫਿਰ ਉਹਨੂੰ ਚੰਗੀ ਤਰ੍ਹਾਂ ਫੈਂਟ ਕੇ ਮਿਕਸ ਕਰਕੇ ਵਿਸਕਰ ਦੇ ਨਾਲ ਫਿਰ ਤੁਸੀਂ ਆਪਣੇ ਵਾਲਾਂ ਦੇ ਵਿੱਚ, ਮੈਂ ਉਹਨੂੰ ਲਾਇਆ ਚੰਗੀ ਤਰ੍ਹਾਂ, ਜਿਵੇਂ ਆਪਾਂ ਤੇਲ ਲਾਉਣੇ ਹੁੰਦੇ ਆ, ਤੇਲ ਐ ਮਸਾਜ ਕੀਤੀ ਉਹਦੀ। ਫਿਰ ਅੱਧਾ ਪੌਣਾ ਘੰਟਾ, ਮੈਂ ਘੰਟਾ ਰੱਖ ਲਓ ਉਹਨੂੰ ਰੱਖਿਆ, ਤੇ ਉਸ ਤੋਂ ਬਾਅਦ ਹੀ ਆਪਾਂ ਵਾਲ ਧੋਏ। ਹੁਣ ਭੈਣਾਂ ਨੇ ਪੁੱਛਿਆ ਸੀ ਕਿ ਤੁਸੀਂ ਸ਼ੈਂਪੂ ਨਹੀਂ ਯੂਜ਼ ਕਰਦੇ? ਮੈਂ ਉਹਦੇ ਵਿੱਚ ਨਾ ਜਿਹੜਾ ਬਚ ਜਾਂਦਾ ਦਹੀਂ ਤੇ ਚੌਲਾਂ ਦਾ ਪਾਣੀ ਮਿਕਸ ਕੀਤਾ ਹੁੰਦਾ, ਕੁਛ ਤਾਂ ਮੈਂ ਵਾਲਾਂ 'ਚ ਲਾ ਲਿਆ, ਜਿਹੜਾ ਥੋੜ੍ਹਾ ਬਚ ਗਿਆ ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਸ਼ੈਂਪੂ ਐਡ ਕਰ ਲੈਂਦੀ ਹਾਂ, ਉਹਦੇ ਨਾਲ ਫਿਰ ਮੈਂ ਵਾਲ ਧੋ ਲੈਂਦੀ ਹਾਂ, ਵਾਲ ਬਹੁਤ ਵਧੀਆ ਨਿਖਰਦੇ ਨੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਵਾਲ ਸੁੱਕ ਗਏ, ਸੁੱਕਣ ਤੋਂ ਬਾਅਦ ਮੈਂ ਜਿਹੜਾ ਸੀਰਮ ਬਣਾਇਆ ਹੋਇਆ ਸੀਗਾ, ਸੀਰਮ ਆਪਾਂ ਬਣਾਇਆ ਸੀਗਾ ਮੇਥੀ ਦਾਣਾ, ਦੋ ਤਿੰਨ ਚਮਚ ਲਏ ਸੀਗੇ, ਉਹਨੂੰ ਇੱਕ ਗਲਾਸ ਦੇ ਵਿੱਚ ਭਿਉਂ ਕੇ ਰੱਖ ਦਿਓ, ਉਹਨੂੰ ਪੰਜ ਚਾਰ ਘੰਟੇ ਭਿੱਜਿਆ ਰਹਿਣ ਦਿਓ। ਫਿਰ ਇੱਕ ਪੈਨ ਲੈ ਲਓ, ਉਹਦੇ ਵਿੱਚ ਉਹ ਪਾਣੀ, ਮੇਥੀ ਦਾਣਾ ਔਰ ਪਾਣੀ ਦੋਨੇ ਚੀਜ਼ਾਂ ਨੇ ਜਿਹੜੀਆਂ ਪੈਨ ਦੇ ਵਿੱਚ ਪਾ ਲਓ, ਡੇਢ ਕੁ ਗਲਾਸ ਪਾਣੀ ਦਾ ਹੋਰ ਪਾ ਲਓ।
ਉਹਦੇ ਵਿੱਚ ਪੰਦਰਾਂ ਵੀਹ ਪੱਤੇ ਕੜੀ ਪੱਤੇ ਦੇ ਪਾ ਲਓ, ਪੰਦਰਾਂ ਵੀਹ ਪੱਤੇ ਹਿਬਿਸਕਸ ਦੇ, ਜਿਹੜਾ ਇੱਕ ਪਲਾਂਟ ਹੁੰਦਾ ਗੁੱਡ ਹਿੱਲ ਦਾ ਆਪਾਂ ਕਹਿ ਦਿੰਦੇ ਆ, ਤੇ ਉਹ ਉਹਦੇ ਪੱਤੇ ਆ ਜਿਹੜੇ ਉਹ ਪਾ ਲਓ। ਬਾਹਰ ਜਿਵੇਂ ਭੈਣਾਂ ਅਦਰ ਕੰਟਰੀਜ਼ ਦੇ ਵਿੱਚ ਬੈਠੀਆਂ ਨੇ, ਹੈ ਨਾ, ਕੈਨੇਡਾ, ਅਮਰੀਕਾ ਵਗੈਰਾ, ਉੱਥੇ ਕਹਿੰਦੇ ਪਲਾਂਟ ਨਹੀਂ ਹੈਗਾ ਇਹ, ਤਾਂ ਉਹ ਸਕਿੱਪ ਕਰ ਸਕਦੇ ਨੇ, ਛੱਡ ਸਕਦੇ ਨੇ ਇਹਨੂੰ। ਤੇ ਉਸ ਤੋਂ ਬਾਅਦ ਇਹਨੂੰ ਪੰਦਰਾਂ ਵੀਹ ਮਿੰਟ ਲਈ ਸਿਮ ਗੈਸ ਤੇ ਰੱਖ ਦਿਓ, ਇਹਨਾਂ ਚੀਜ਼ਾਂ ਨੂੰ ਢੱਕ ਕੇ ਰੱਖ ਦਿਓ ਪੈਨ ਨੂੰ, ਹੌਲੀ ਹੌਲੀ ਸਿਮ ਗੈਸ ਤੇ ਇਹ ਇਹਦਾ ਜਿਹੜਾ ਸਾਰਾ ਅਸਰ ਹੈਗਾ ਪਾਣੀ ਦੇ ਵਿੱਚ ਆ ਜਾਊਗਾ। ਫਿਰ ਚੰਗੀ ਤਰ੍ਹਾਂ ਉਹਨੂੰ ਪੁਣ ਲਓ, ਪੁਣ ਕੇ ਤੇ ਉਹਦੇ ਵਿੱਚ ਨਾ ਠੰਡਾ ਹੋਣ ਤੋਂ ਬਾਅਦ ਵਿਟਾਮਿਨ ਈ ਦੇ ਦੋ ਤਿੰਨ ਕੈਪਸੂਲ ਪਾ ਲਓ। ਪ੍ਰੈਸ਼ਰ ਬੋਟਲ ਦੇ ਵਿੱਚ ਪਾਓ, ਉਹਨੂੰ ਫਰਿੱਜ ਦੇ ਵਿੱਚ ਰੱਖਣਾ ਹੈ, ਭੁੱਲਿਓ ਨਾ, ਗਰਮੀ ਬਹੁਤ ਜ਼ਿਆਦਾ ਹੈਗੀ ਆ। ਤੇ ਫਿਰ ਤੁਸੀਂ ਉਹ ਆਪਣੇ ਵਾਲਾਂ 'ਚ ਅਪਲਾਈ ਕੀਤੋ ਕਰੋ। ਮੈਂ ਜਿਵੇਂ ਹੁਣ ਵਾਲ ਧੋਏ ਸੰਡੇ ਨੂੰ, ਵਾਲ ਧੋਣ ਤੋਂ ਬਾਅਦ ਜਦੋਂ ਸੁੱਕ ਗਏ, ਮੈਂ ਉਹਨਾਂ ਨੂੰ ਪ੍ਰੈਸ਼ਰ ਮਾਰਿਆ ਸਾਰੇ ਵਾਲਾਂ ਤੇ ਲੈਂਥ ਤੱਕ, ਉਹਨੂੰ ਸੁੱਕਣ ਦਿੱਤਾ। ਉਸ ਤੋਂ ਬਾਅਦ ਮੈਂ ਤੇਲ ਲਾਇਆ, ਤੇਲ ਆਪਣਾ ਘਰ ਦਾ ਬਣਿਆ ਹੋਇਆ, ਔਰ ਤੇਲ ਮੈਂ ਦੀ ਮੈਂ ਵਲੌਗ ਹੈ ਜਿਹੜਾ ਉਹ ਜ਼ਰੂਰ ਪਾਉਂਗੀ। ਉਹ ਆਪਾਂ ਚੰਗੀ ਤਰ੍ਹਾਂ ਆਪਣੇ ਵਾਲਾਂ ਦੇ ਵਿੱਚ ਅਪਲਾਈ ਕੀਤਾ ਤੇ ਗੁੱਤ ਕਰ ਲਈ। ਹੁਣ ਤਾਂ ਜੀ ਮੇਰੇ ਵਾਲ ਸੁੱਖ ਨਾਲ, ਮੈਂ ਤੁਹਾਨੂੰ ਦਿਖਾਉਂਦੀ ਨਹੀਂ ਹੈਗੀ ਕਿਉਂਕਿ ਨਜ਼ਰ ਲੱਗ ਜੂਗੀ, ਤੇ <laughs> ਬਹੁਤ ਸੋਹਣੇ ਹੋ ਗਏ। ਮੈਨੂੰ ਬਹੁਤ ਮਜ਼ਾ ਆਉਂਦਾ ਗੁੱਤ ਕਰਨ ਦਾ। ਹੁਣ ਹੈਵੀ ਹੋ ਗਏ ਔਰ ਲੰਬੀ ਗੁੱਤ ਹੋ ਗਈ, ਮਤਲਬ ਵਧੀਆ ਗੁੱਤ ਹੋ ਗਈ ਹੈ ਨਾ। ਤੇ ਪਤਾ ਕੀ ਹੁੰਦਾ ਜੀ, ਕਈ ਵਾਰੀ ਜਿਵੇਂ ਮੇਰੇ ਵਾਲ ਤਾਂ ਇਹੋ ਜਿਹੇ ਹੋ ਗਏ ਸੀ, ਨਾ ਤਾਂ ਉਹਨਾਂ ਦੀ ਗੁੱਤ ਹੁੰਦੀ ਸੀ ਤੇ ਨਾ ਜੂੜਾ ਹੁੰਦਾ ਸੀ, ਇਸ ਤਰ੍ਹਾਂ ਦੇ ਵਾਲ ਹੋ ਗਏ ਸੀ, ਨਾ ਤਾਂ ਵਧੀਆ ਜੂੜਾ ਹੁੰਦਾ ਸੀ ਨਾ ਉਹਦੀ ਗੁੱਤ ਹੁੰਦੀ ਸੀਗੀ, ਬਹੁਤ ਪਤਲੀ ਜਿਹੀ ਗੁੱਤ ਨੀਚੇ ਰਹਿ ਗਈ ਸੀ, ਰਬੜ ਬੈਂਡ ਵੀ ਨੀਚੇ ਗਿਰ ਜਾਂਦਾ ਹੁੰਦਾ ਸੀ ਜਦੋਂ ਮੈਂ ਪਾਉਂਦੀ ਹੁੰਦੀ ਸੀ। ਸੋ ਹੁਣ ਉਹ ਸਾਰੀ ਸਮੱਸਿਆ ਹੈ ਜਿਹੜੀ ਮੇਰੀ ਹਟ ਗਈ ਹੈ। ਥੋੜ੍ਹੀ ਜਿਹੀ ਕੇਅਰ ਆਪਾਂ ਨੂੰ ਕਰਨੀ ਪੈਂਦੀ ਹੈ, ਇੰਨੀ ਕੁ ਤੁਸੀਂ ਹਿੰਮਤ ਕਰ ਲਿਆ ਕਰੋ, ਠੀਕ ਹੈ ਜੀ। ਆਪਣੇ ਸਕਿਨ ਵਾਸਤੇ ਵੀ ਹਿੰਮਤ ਰੱਖਿਆ ਕਰੋ ਔਰ ਆਪਣੇ ਵਾਲਾਂ ਵਾਸਤੇ ਵੀ। ਤੇ ਲਓ ਜੀ, ਇਹ ਸੀਗੇ ਤੁਹਾਡੇ ਸਵਾਲ ਤੇ ਮੇਰੇ ਜਵਾਬ। ਹੋਰ ਵੀ ਜੇ ਕੋਈ ਸਵਾਲ ਹੋਏ ਤੁਹਾਡੇ ਜਿੰਨੇ ਮੋਟੇ-ਮੋਟੇ ਮੇਰੇ ਦਿਮਾਗ 'ਚ ਆਏ ਉਹ ਮੈਂ ਤੁਹਾਨੂੰ ਦੱਸਦੇ। ਕਈ ਭੈਣਾਂ ਪੁੱਛਦੀਆਂ ਨੇ ਕਿ ਸੀਰਮ ਹੈ ਜਿਹੜਾ ਵਾਲਾਂ ਵਾਲਾ ਸੀਰਮ ਹੈ ਉਹ ਬਾਅਦ ਚ ਲਾਉਣਾ ਹੈ ਕਿ ਪਹਿਲਾਂ ਲਾਉਣਾ? ਨਹਾਉਣ ਤੋਂ ਬਾਅਦ ਚ ਲਾ ਲਿਆ ਕਰੋ ਜੀ, ਵਾਲ ਧੋਣ ਤੋਂ ਬਾਅਦ ਲਾ ਲਿਆ ਕਰੋ, ਉਹਦੇ ਨਾਲ ਚਲੋ ਤੀਜੇ ਚੌਥੇ ਦਿਨੋਂ ਫੇਰ ਲਾ ਲਿਆ ਕਰੋ। ਜਿਹੜੀਆਂ ਭੈਣਾਂ ਘਰ ਹੁੰਦੀਆਂ ਨੇ, ਚਲੋ ਉਹਨਾਂ ਦੇ ਮੌਕਾ ਮਿਲ ਜਾਂਦਾ ਉਹਨਾਂ ਨੂੰ ਵਾਲ ਵੂਲ ਸੁਕਾਉਣ ਦਾ, ਉਹ ਤਾਂ ਤੁਸੀਂ ਹਫ਼ਤੇ 'ਚ ਦੋ ਤਿੰਨ ਤਿੰਨ ਕੁ ਵਾਰੀ ਲਾ ਹੀ ਲਿਆ ਕਰੋ। ਮੈਂ ਹਫ ਮੈਂ ਤਾਂ ਜਿਵੇਂ ਨਹਾਉਣ ਤੋਂ ਬਾਅਦ ਜਿਸ ਦਿਨ ਵਾਲ ਧੋਣੀ ਆ ਉਸ ਦਿਨ ਹੀ ਲਾਉਣੀ ਆ, ਪਰ ਸਟਾਰਟਿੰਗ ਦੇ ਵਿੱਚ ਮੈਂ ਤਿੰਨ ਕੁ ਵਾਰੀ ਲਾ ਲੈਂਦੀ ਹੁੰਦੀ ਸੀ। ਹੁਣ ਥੋੜ੍ਹੇ ਸਹੀ ਹੋ ਗਏ ਤੇ ਹੁਣ ਮੈਂ ਸੰਡੇ ਨੂੰ ਜਦੋਂ ਵਾਲ ਧੋਣੀ ਆ ਉਦੋਂ ਮੈਂ ਲਾ ਲੈਂਦੀ ਹਾਂ, ਠੀਕ ਹੈ ਜੀ। ਤੇ ਦੇਖੋ ਕਈ ਚੀਜ਼ਾਂ ਮੈਂ ਅਪਲਾਈ ਕਰਦੀ ਹਾਂ, ਹੁਣ ਤੁਹਾਨੂੰ ਲੱਗਦਾ ਹੋਊਗਾ ਇੰਨੇ ਟੰਟੇ ਫੰਟੇ ਇੰਨਾ ਕੁਛ ਕਰਾਂਗੇ, ਹੈ ਨਾ, ਪਰ ਇੰਨਾ ਕੁ ਕਰਕੇ ਵਾਲ ਸੋਹਣੇ ਹੋ ਜਾਣਗੇ। ਇੱਕ ਵਾਰ ਤੁਸੀਂ ਇੰਨੀ ਮਿਹਨਤ ਕਰ ਲਓ, ਉਸ ਤੋਂ ਬਾਅਦ ਤੁਸੀਂ ਥੋੜ੍ਹਾ ਜਿਹਾ ਸਲੋ ਕਰ ਦਿਓ ਇਹ ਪ੍ਰੋਸੈਸ ਨੂੰ, ਜਦੋਂ ਤੁਹਾਨੂੰ ਲੱਗਿਆ ਕਿ ਹੁਣ ਸਾਡੀ ਜਿਹੜਾ ਵਾਲ ਨੇ ਜਿਹੜੇ ਉਹ ਦੇਖਣ ਜੋਗੇ ਹੋ ਗਏ ਨੇ। ਤੇ ਇੱਕ ਸੀਗਾ ਕਿ ਤੁਸੀਂ ਵਾਲਾਂ ਦਾ ਜਿਹੜਾ ਕਿਹੜਾ ਕਲਰ ਯੂਜ਼ ਕਰਦੇ ਹੋ। ਮੈਂ ਗਾਰਨੀਅਰ ਦਾ ਚਾਰ ਨੰਬਰ ਯੂਜ਼ ਕਰਦੀ ਹਾਂ ਕਿਉਂਕਿ ਮੈਂ ਥੋੜ੍ਹਾ ਲਾਈਟ ਵੱਲ ਨੂੰ ਜਾ ਰਹੀ ਹਾਂ, ਲਾਈਟ ਕਲਰ ਵੱਲ ਨੂੰ, ਠੀਕ। ਜੇ ਮੈਨੂੰ ਲੱਗਿਆ ਕਿ ਬਹੁਤ ਹੀ ਜ਼ਿਆਦਾ ਲਾਈਟ ਹੋ ਰਹੇ ਨੇ ਫਿਰ ਮੈਂ ਥੋੜ੍ਹਾ ਜਿਹਾ ਸੋਚਣਾ ਪਊਗਾ, ਹਜੇ ਮੈਨੂੰ ਸਹੀ ਲੱਗ ਰਹੇ ਨੇ। ਤੇ ਇੱਕ ਦੋ ਵਾਰ ਤੁਹਾਨੂੰ ਲੱਗੂਗਾ ਕਿ ਚੜ੍ਹਿਆ ਹੀ ਨਹੀਂ ਹੈਗਾ, ਪਰ ਹੌਲੀ ਹੌਲੀ ਚੜ੍ਹਨ ਲੱਗ ਜੂਗਾ, ਠੀਕ ਹੈ ਜੀ। ਤੇ ਹੋਰ ਕਿਹੜੀ ਗੱਲ ਸੀਗੀ ਬਾਕੀ, ਮੈਨੂੰ ਲੱਗਦਾ ਆਇਲੀ ਸਕਿਨ, ਡਰਾਈ ਸਕਿਨ, ਉਹਦੇ ਬਾਰੇ ਮੈਂ ਤੁਹਾਨੂੰ ਦੱਸਤਾ। ਇੱਕ ਮੈਂ ਤੁਹਾਨੂੰ ਦੱਸਦੀ ਹਾਂ ਸੀਰਮ ਬਾਰੇ, ਮਲੱਠੀ ਸਕਰਬ ਬਾਰੇ ਤੇ ਫੇਸ ਸੀਰਮ ਬਾਰੇ ਬਹੁਤ ਜ਼ਿਆਦਾ ਕੁਐਸਚਨ ਆਉਂਦੇ ਨੇ ਜੀ, ਬਹੁਤ ਹੀ ਜ਼ਿਆਦਾ, ਕਿਉਂਕਿ ਇਹ ਕਮਾਲ ਦੇ ਰਿਜ਼ਲਟ ਦਿੰਦੇ ਨੇ। ਮਲੱਠੀ ਸਕਰਬ ਨੋਟ ਕਰ ਲਓ, ਕਾਪੀ ਤੇ ਨੋਟ ਕਰ ਲਿਆ ਕਰੋ ਪਲੀਜ਼ ਤੁਸੀਂ। ਮਲੱਠੀ ਸਕਰਬ ਕਿਵੇਂ ਬਣਾਉਣਾ ਆਪਾਂ?
ਤੁਸੀਂ ਲੈਣਾ ਮਲੱਠੀ ਦਾ ਪਾਊਡਰ ਇੱਕ ਚਮਚ, ਡੇਢ ਜਾਂ ਦੋ ਚਮਚ ਲੈਣੇ ਨੇ ਐਲੋਵੇਰਾ ਜੈਲ, ਇੱਕ ਚਮ ਇੱਕ ਲੈਣਾ ਕੈਪਸੂਲ ਵਿਟਾਮਿਨ ਈ ਦਾ ਤੇ ਇੱਕ ਚਮਚ ਪਾਉਣਾ ਹੈਗਾ ਗੁਲਾਬ ਜਲ ਦਾ। ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ ਤੇ ਮਿਕਸ ਕਰਨ ਤੋਂ ਬਾਅਦ ਇੱਕ ਪੇਸਟ ਜਿਹਾ ਮਿਲ ਜੂਗਾ ਤੁਹਾਨੂੰ, ਉਹ ਤੁਸੀਂ ਆਪਣੇ ਫੇਸ ਤੇ ਲਾਉਣਾ ਹੈ ਤੇ ਬਸ ਤੁਸੀਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਉਹਦੀ ਮਸਾਜ ਕਰਨੀ ਹੈ, ਫੇਸ ਧੋ ਲੈਣਾ। ਉਸ ਤੋਂ ਬਾਅਦ ਕਿਉਂਕਿ ਮਲੱਠੀ ਹੈ ਜਿਹੜੀ ਉਹ ਡਰਾਈ ਵੀ ਕਰਦੀ ਹੈ, ਜਿਨ੍ਹਾਂ ਦੀ ਆਇਲੀ ਸਕਿਨ ਉਹਨਾਂ ਲਈ ਤਾਂ ਇਹ ਹੋਰ ਵੀ ਬਹੁਤ ਵਧੀਆ ਹੈਗਾ ਕਿ ਆਇਲੀ ਸਕਿਨ ਵਾਲੇ ਜੇ ਮਲੱਠੀ ਯੂਜ਼ ਕਰਦੇ ਨੇ, ਡਰਾਈ ਵੱਲ ਨੂੰ ਜਾਂਦੀ ਹੈ ਇਹ। ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਸੀਰਮ ਬਣਾਉਣਾ ਉਹ ਕੀ ਹੈਗਾ, ਜੈਤੂਨ ਦਾ ਤੇਲ ਜਿਹਨੂੰ ਓਲਿਵ ਆਇਲ ਕਹਿ ਦਿੰਦੇ ਆ, ਨਾਰੀਅਲ ਤੇਲ ਜਿਹਨੂੰ ਕੋਕੋਨਟ ਆਇਲ ਕਹਿ ਦਿੰਦੇ ਆ, ਇੱਕੋ ਜਿਹੀ ਕੁਆਂਟੀਟੀ 'ਚ ਲੈਣਾ। ਜੇ ਦੋ ਦੋ ਚਮਚ ਦੋਨਾਂ ਦੇ ਲੈ ਰਹੇ ਹੋ ਤੇ ਵਿੱਚ ਉਹਦੇ ਇੱਕ ਡੱਕਾ ਜਿਹਾ ਲੈ ਕੇ, ਸਾਬਤ ਮਲੱਠੀ ਹੁੰਦੀ ਹੈ ਉਹ ਮਿਲ ਜਾਂਦੀ ਹੈ ਬਾਜ਼ਾਰੋਂ, ਉਹਦਾ ਡੱਕਾ ਜਿਹਾ ਟੇਢਾ ਸਿੱਟ ਦਿਓ ਤੇ ਉਹ ਡੁੱਬ ਜੇ ਤੇਲ ਦੇ ਵਿੱਚ। ਤੇ ਉਹਨੂੰ ਸ਼ੀਸ਼ੀ ਲੈਣੀ ਜਿਹੜੀ ਉਹ ਕੰਚ ਦੀ ਲੈਣੀ ਹੈ। ਮੰਨ ਲਓ ਤੁਹਾਡੇ ਕੋਲ ਕੰਚ ਦੀ ਸ਼ੀਸ਼ੀ ਨਹੀਂ ਹੈਗੀ, ਫਿਰ ਕੀ ਤੁਸੀਂ ਸੀਰਮ ਨਹੀਂ ਬਣਾਓਗੇ? ਤੇ ਤੁਸੀਂ ਕੰਚ ਦਾ ਕੋਈ ਕੱਪ ਲੈ ਲਓ, ਕੋਈ ਗਲਾਸ ਲੈ ਲਓ, ਉਹਦੇ ਵਿੱਚ ਪਾ ਦਿਓ। ਜੇ ਡੱਕਾ ਜਿਹਾ ਉਹ ਲੰਬਾ ਤੇ ਉਹਨੂੰ ਤੋੜ ਲਓ, ਤੋੜ ਕੇ ਛੋਟੇ ਕਰ ਲਓ, ਦੋ ਕਰ ਲਓ, ਤਿੰਨ ਕਰ ਲਓ, ਉਹਨੂੰ ਸੁੱਟ ਦਿਓ ਵਿੱਚ, ਠੀਕ ਹੈ ਜੀ। ਤੇ ਉਹ ਡੁੱਬੇ ਹੋਏ ਹੋਣੇ ਚਾਹੀਦੇ ਨੇ, ਦੋ ਦਿਨ ਉਹਨੂੰ ਧੁੱਪ ਲਵਾਓ, ਉਸ ਤੋਂ ਬਾਅਦ ਤੁਸੀਂ ਆਪਣੇ ਫੇਸ ਤੇ ਉਹਨੂੰ ਯੂਜ਼ ਕਰ ਲਓਗੇ। ਉਹ ਮਲੱਠੀ ਕੱਢਣੀ ਨਹੀਂ ਹੈਗੀ, ਉਹ ਡੁੱਬੀ ਹੋਈ ਰਹਿਣੀ ਚਾਹੀਦੀ ਹੈ। ਜਦੋਂ ਖਤਮ ਵੀ ਹੋ ਗਿਆ, ਉਸ ਤੋਂ ਬਾਅਦ ਮਲੱਠੀ ਸੁੱਟ ਦੇਣੀ ਹੈ। ਜਦੋਂ ਦੁਬਾਰਾ ਬਣਾਉਂਗੇ ਤਾਂ ਨਵੀਂ ਮਲੱਠੀ ਯੂਜ਼ ਕਰਨੀ ਹੈ, ਮਲੱਠੀ ਦੀ ਜਿਹੜੀ ਸਟਿੱਕ ਹੋਊਗੀ, ਠੀਕ ਹੈ ਜੀ। ਤੇ ਬਹੁਤ ਵਧੀਆ ਰਿਜ਼ਲਟ ਦਿੰਦਾ ਹੈ ਮਲੱਠੀ, ਕਮਾਲ ਦੇ ਰਿਜ਼ਲਟ ਦਿੰਦੀ ਹੈ। ਮਲੱਠੀ ਦਾ ਪਾਊਡਰ ਤੇ ਬੇਸਣ ਤੇ ਦੁੱਧ ਇਹਦਾ ਪੈਕ ਬਣਾ ਕੇ ਲਾਉਂਗੇ, ਟੈਨਿੰਗ ਬਿਲਕੁਲ ਨਹੀਂ ਰਹੂਗੀ, ਠੀਕ ਹੈ। ਜਿਹੜਾ ਮਲੱਠੀ ਸਕਰਬ ਲਾਉਂਗੇ ਇਨਸਟੈਂਟ ਗਲੋ ਦੇਊਗਾ। ਤੇ ਉੱਪਰ ਜਦੋਂ ਸੀਰਮ ਅਪਲਾਈ ਕਰ ਲਿਆ ਫੇਸ ਤਾਂ ਫਿਰ ਤਾਂ ਸਾਰੇ ਪੁੱਛਦੇ ਨੇ ਕਿ ਫੇਸ ਤੇ ਕੀ ਲਾਉਂਦੇ ਹੋ, ਠੀਕ ਹੈ ਜੀ। ਔਰ ਮੈਂ ਇਹ ਖੁਦ ਸਾਰੀਆਂ ਚੀਜ਼ਾਂ ਯੂਜ਼ ਕਰਦੀ ਹਾਂ, ਮੈਂ ਤੁਹਾਨੂੰ ਤਾਂ ਦੱਸਦੀ ਹਾਂ। ਕਈ ਵਾਰੀ ਕੋਈ ਕਹਿ ਦਿੰਦਾ ਕਿ ਇਹ ਤਾਂ ਐਵੇਂ ਸਾਰੇ ਬੋਲੀ ਜਾਂਦੇ ਰਹਿੰਦੇ ਨੇ, YouTube ਤੇ ਬਥੇਰੇ ਸਾਰੇ ਬੋਲੀ ਜਾਂਦੇ ਰਹਿੰਦੇ ਨੇ। ਚਲੋ ਬੋਲਦੇ ਹੋਣਗੇ, ਪਰ ਉਹ ਬੋਲਦੇ ਵੀ ਆਪਦੇ ਐਕਸਪੀਰੀਅੰਸ ਤੋਂ ਹੀ ਹੋਣਗੇ, ਮੈਨੂੰ ਨਹੀਂ ਲੱਗਦਾ ਕੋਈ ਐਵੇਂ ਹੀ ਬੋਲੀ ਜਾਂਦੇ ਨੇ। ਤੁਸੀਂ ਯੂਜ਼ ਤਾਂ ਕਰਕੇ ਦੇਖੋ ਇਹਨਾਂ ਚੀਜ਼ਾਂ ਨੂੰ, ਮੈਨੂੰ ਲੱਗਦਾ ਇੱਕ ਨਵਾਂ ਜੀਵਨ, ਇੱਕ ਨਵਾਂ ਫੇਸ, ਇੱਕ ਨਵਾਂ ਚਿਹਰਾ ਤੁਹਾਨੂੰ ਮਿਲੂਗਾ ਜਦੋਂ ਤੁਸੀਂ ਇਹਨਾਂ ਨੂੰ ਯੂਜ਼ ਕਰੋਗੇ। ਤੁਹਾਨੂੰ ਲੱਗੂਗਾ ਕਿ ਹਾਂ ਬਹੁਤ ਜ਼ਿਆਦਾ ਇੱਕ ਡਰਾਸਟਿਕ ਚੇਂਜ ਆਊਗੀ। ਔਰ ਭੈਣਾਂ ਮੇਰੇ ਨਾਲ ਸ਼ੇਅਰ ਕਰਦੀਆਂ ਨੇ ਹੁਣ। ਔਰ ਅੱਜ ਇੱਕ ਭੈਣ ਦਾ ਮੈਨੂੰ ਫੋਨ ਆਇਆ, ਕਹਿੰਦੀ ਮੈਂ ਪਹਿਲੀ ਵਾਰ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਪਹਿਲੀ ਵਾਰ ਤੁਹਾਡੇ ਵਲੌਗ ਦੇਖੇ ਨੇ, ਕਹਿੰਦੀ ਮੈਂ ਕਮੈਂਟ ਪੜ੍ਹੇ ਕਿ ਭੈਣਾਂ ਨੇ ਬਹੁਤ ਵਧੀਆ ਕਮੈਂਟ ਕੀਤੇ ਨੇ, ਪੋਜ਼ੀਟਿਵ ਰਿਜ਼ਲਟ ਦੱਸੇ ਨੇ, ਫਿਰ ਕਹਿੰਦੇ ਮੈਂ ਸੋਚਿਆ ਕਿ ਕਿਉਂ ਨਾ ਮੈਂ ਵੀ ਯੂਜ਼ ਕਰਾਂ, ਹਨਾ। ਸੋ ਆਪਾਂ ਸਾਰਿਆਂ ਦੀ ਆਦਤ ਹੁੰਦੀ ਹੈ ਕਿ ਆਪਾਂ ਪਹਿਲਾਂ ਜਦੋਂ ਕੋਈ ਵਲੌਗ ਜਾਂ ਵੀਡੀਓ ਦੇਖਦੇ ਹਾਂ ਤਾਂ ਆਪਾਂ ਨੀਚੇ ਕਮੈਂਟ ਜ਼ਰੂਰ ਪੜ੍ਹਦੇ ਹਾਂ ਕਿ ਕਮੈਂਟਸ ਦੇ ਵਿੱਚ ਲੋਕਾਂ ਨੇ ਕੀ ਕਿਹਾ ਹੈਗਾ। ਸੋ ਭੈਣਾਂ ਯੂਜ਼ ਕਰਦੀਆਂ ਨੇ ਤੇ ਰਿਜ਼ਲਟ ਮੇਰੇ ਨਾਲ ਸ਼ੇਅਰ ਕਰਦੀਆਂ ਨੇ। ਤੇ ਚਲੋ ਜੀ, ਮੈਨੂੰ ਲੱਗਦਾ ਬਹੁਤ ਸਾਰੇ ਤੁਹਾਡੇ ਸਵਾਲਾਂ ਦੇ ਜਵਾਬ ਮਿਲ ਗਏ ਹੋਣੇ ਆ। ਫਿਰ ਵੀ ਅਗਰ ਕੋਈ ਰਹਿ ਗਿਆ ਹੋਵੇ ਤਾਂ ਫਿਰ ਮੈਨੂੰ ਫਿਰ ਪੁੱਛ ਲਿਓ, ਆਪਾਂ ਫਿਰ ਹਾਜ਼ਰ ਹਾਂ ਤੁਹਾਡੇ ਲਈ। ਤੇ ਚਲੋ ਠੀਕ ਹੈ ਜੀ, ਅੱਜ ਦਾ ਵਲੌਗ ਆਪਾਂ ਇੱਥੇ ਹੀ ਐਂਡ ਕਰੀਏ ਤੇ ਹੁਣ ਮਿਲਦੇ ਹਾਂ ਆਪਾਂ ਹੋਰ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।